ਐਸਡੀਐਮ ਸਾਹਿਬ ਨੂੰ 1.5 ਸਾਲ ਧੱਕੇ ਖਾ ਰਹੇ ਆ। ਐਸਡੀਐਮ ਸਾਹਿਬ ਕੋਲ ਆਂਦੇ ਆ, ਛੁੱਟੀ ਫੇਰ ਹੈ ਤੁਹਾਡੀ, ਹੀਅਰਿੰਗ ਹੈ, ਪੇਸ਼ੀ ਹੈ ਤੁਹਾਡੀ, ਆਏ ਬਾਈ ਜੀ ਇਹਦਾ ਪ੍ਰਦੂਸ਼ਣ ਬੋਰਡ ਰਿਪਲਾਈ ਦੇਵੇਗਾ। ਫਿਰ ਤੁਹਾਡੇ ਕੋਲ ਹੀਅਰਿੰਗ ਕਿਉਂ ਹੋ ਰਹੀ ਹੈ ਸਾਡੀ? ਜਦੋਂ ਪ੍ਰਦੂਸ਼ਣ ਬੋਰਡ ਨੇ ਰਿਪਲਾਈ ਦੇਣਾ, ਪ੍ਰਦੂਸ਼ਣ ਬੋਰਡ ਕੋਲ ਹੀ ਭੇਜੋ ਸਾਨੂੰ। ਹੀਅਰਿੰਗ ਤੁਸੀਂ ਕਿਉਂ ਕਰਵਾ ਰਹੇ ਹੋ ਬਾਰ-ਬਾਰ? 1.5 ਸਾਲ ਹੀਅਰਿੰਗ ਤੇ ਹੀਅਰਿੰਗ, ਹੀਅਰਿੰਗ ਤੇ ਹੀਅਰਿੰਗ, ਤੇ ਵਿੱਚ ਦੀ ਫਿਰ 1.5 ਸਾਲ ਤੋਂ ਬਾਅਦ ਇੱਕ ਰਿਪਲਾਈ ਆਉਂਦਾ, ਪ੍ਰਦੂਸ਼ਣ ਬੋਰਡ ਦੇ ਅਧਿਕਾਰੀ ਵਿਜ਼ਿਟ ਕਰਦੇ ਆ ਉਸ ਜਗ੍ਹਾ ਤੇ, ਉਸ ਜਗ੍ਹਾ ਤੇ ਉਹਨੂੰ ਚੈੱਕ ਕਰਕੇ ਜਾਂਦੇ ਆ ਪ੍ਰੋਪਰ, ਉਹਦੇ ਵਿੱਚ ਲਿਖਿਆ ਹੋਇਆ ਪ੍ਰੋਪਰ ਕਿ ਇਹ ਜਗ੍ਹਾ ਇਸ ਦੇ ਲਾਇਕ ਨਹੀਂ ਹੈ, ਉਲੰਘਣਾ ਕਰ ਰਹੇ ਇਹ ਪ੍ਰਦੂਸ਼ਣ ਦੀ, ਇਸ ਨੂੰ ਰੱਦ ਕੀਤਾ ਜਾਂਦਾ ਹੈ। ਤੇ 3-4 ਮਹੀਨਿਆਂ ਬਾਅਦ, ਕਿਉਂਕਿ ਜੋ ਅੱਗੇ ਵਾਲਾ ਬੰਦਾ ਹੈ ਨਾ, ਬਹੁਤ ਹੀ ਅਮੀਰ ਬੰਦਾ ਹੈ, 3-4 ਉਹਦੇ ਬੁਢਲਾਡੇ ਵਿੱਚ ਸਕੂਲ ਨੇ, ਪੈਟਰੋਲ ਪੰਪ ਨੇ, ਜ਼ਮੀਨ ਹੈ 200 ਕਿੱਲਾ। ਅਸੀਂ ਇੱਕ ਸੈਨਿਕ ਹਾਂ, ਅਸੀਂ ਆਪਣੀ ਤਨਖਾਹ ਦੇ ਸਹਾਰੇ ਆਪਣਾ ਪਰਿਵਾਰ ਦਾ ਗੁਜ਼ਾਰਾ ਕਰਨਾ, ਸਾਡੇ ਕੋਲੇ ਕੋਈ ਜ਼ਮੀਨ ਨਹੀਂ। ਗਰੀਬ ਹੋਣ ਦੇ ਨਾਤੇ ਸਾਡੀ ਜ਼ਬਾਨ ਨੂੰ ਬਾਰ-ਬਾਰ ਦਬਾਇਆ ਗਿਆ, ਦਬਾਇਆ ਗਿਆ, ਬਾਰ-ਬਾਰ ਦਬਾਇਆ ਗਿਆ। ਅਸੀਂ ਪ੍ਰਦੂਸ਼ਣ, ਐਸਡੀਐਮ ਸਾਹਿਬ ਕਹਿੰਦੇ ਲਾਸਟ ਤੇ ਪ੍ਰਦੂਸ਼ਣ ਬੋਰਡ ਕੋਲ ਜਾਓ। ਪ੍ਰਦੂਸ਼ਣ ਬੋਰਡ ਬਠਿੰਡਾ ਕੋਲ ਜਾਂਦੇ ਆ, ਉਹ ਕਹਿੰਦੇ ਆ ਪਟਿਆਲੇ ਜਾਓ। ਪਟਿਆਲੇ ਵਾਲਿਆਂ ਕੋਲ ਜਾਂਦੇ ਆ, ਉਹ ਕਹਿੰਦੇ ਤੁਸੀਂ ਬਠਿੰਡੇ ਜਾਓ। ਇਸੇ ਚੱਕਰ 'ਚ 35 ਤੋਂ 40 ਚੱਕਰ, 35 ਤੋਂ 40 ਚੱਕਰ ਸਾਡੇ ਲਗਵਾਏ ਗਏ। ਸ਼ਾਇਦ ਪ੍ਰਦੂਸ਼ਣ ਬੋਰਡ ਦੀ ਮੈਡਮ ਹੈ, ਮੈਡਮ ਦਾ ਨਾਮ ਸਮੀਤਾ ਰਾਣੀ, ਸਮੀਤਾ ਰਾਣੀ ਜੀ ਨੇ ਸ਼ਾਇਦ ਅੱਜ ਵੀ ਸਾਡਾ ਨੰਬਰ ਬਲੌਕ ਲਿਸਟ ਤੇ, ਅਤੇ ਐਸਡੀਐਮ ਸਾਹਿਬ ਨੇ ਵੀ।
ਬਾਈ ਹੁਣ ਚੁੱਪ ਹੋ ਜਾਓ ਮਾੜਾ ਬਾਈ। ਇਹ ਉਹੀ ਨੇ ਐਸਡੀਐਮ ਉਸ ਦਿਨ?
ਜੀ ਸਰ, ਸੇਮ ਐਸਡੀਐਮ ਸਾਹਿਬ ਨੇ, ਐਸਡੀਐਮ ਸਾਹਿਬ ਨੇ ਵੀ ਸਾਡਾ ਨੰਬਰ, ਮੇਰਾ ਨੰਬਰ ਬਲੌਕ ਲਿਸਟ 'ਚ ਪਾਇਆ ਹੋਇਆ ਸੀ। ਮੈਂ ਅਧਿਕਾਰੀਆਂ ਨੂੰ ਹੱਥ ਜੋੜ ਕੇ ਬੇਨਤੀ ਕਰ ਰਿਹਾ ਹਾਂ, ਤੁਹਾਨੂੰ ਕੋਈ ਪਰੇਸ਼ਾਨ ਕਰ ਰਿਹਾ, ਕੋਈ ਤੁਹਾਨੂੰ ਆਪ ਸ਼ਬਦ ਲਈ ਵਰਤ ਰਿਹਾ, ਜ਼ਰੂਰ ਬਲੌਕ ਕਰੋ। ਜੇ ਤੁਹਾਨੂੰ ਕੋਈ ਲਗਾਤਾਰ ਬਾਰ-ਬਾਰ ਕਾਲ ਕਰ ਰਿਹਾ, ਜ਼ਰੂਰ ਬਲੌਕ ਕਰੋ। ਪਰ ਜੇ ਕੋਈ ਸੈਨਿਕ ਆਪਣੀ ਤਕਲੀਫ ਦੱਸ ਰਿਹਾ, ਪਲੀਜ਼ ਉਹਦਾ ਨੰਬਰ ਬਲੌਕ ਨਾ ਕਰੋ। ਅਸੀਂ ਸਰਹੱਦਾਂ ਤੇ ਬੈਠੇ ਹੁੰਦੇ ਆ, ਸਾਡੇ ਕੋਲੇ ਇੱਕ ਹੀ ਜਰੀਆ ਫੋਨ, ਕਿ ਫੋਨ ਜਰੀਏ ਸਾਡੀ ਅਸੀਂ ਤੁਹਾਨੂੰ ਤਕਲੀਫ ਦੱਸ ਸਕਦੇ ਹਾਂ। ਜੇ ਤੁਸੀਂ ਉਹ ਨੰਬਰ ਬਲੌਕ ਕਰ ਦੋਗੇ ਤੇ ਉਹ ਅਸੀਂ ਪ੍ਰੋਬਲਮ ਕਿੱਦਾਂ ਦੱਸਣੀ ਹੈ?
ਅੱਜ ਕਿਵੇਂ ਮਹਿਸੂਸ ਹੁੰਦਾ ਵੀ ਇੱਕ ਪਾਸੇ ਸਰਹੱਦਾਂ ਦੀ ਰਾਖੀ ਕਰਦੇ ਸੀ, ਆਪਦੇ ਹੀ ਹੱਕਾਂ ਲਈ ਇੱਥੇ ਲੜਨਾ ਪੈ ਰਿਹਾ?
ਸਾਨੂੰ ਬਹੁਤ ਹੀ ਇਸ ਗੱਲ ਦੀ ਸ਼ਰਮਿੰਦਗੀ ਹੋ ਰਹੀ ਹੈ ਕਿ ਅਸੀਂ ਇਹ ਨਹੀਂ ਸੋਚ ਰਹੇ ਕਿ ਹੱਕਾਂ ਲਈ ਲੜ ਰਹੇ ਹਾਂ। ਸਾਡੀ ਵਜ੍ਹਾ ਨਾਲ ਇੱਥੇ ਪੁਲਿਸ ਪ੍ਰਸ਼ਾਸਨ ਵੀ ਪਰੇਸ਼ਾਨ ਹੋ ਰਿਹਾ, ਆਮ ਜਨਤਾ ਵੀ ਪਰੇਸ਼ਾਨ ਹੋ ਰਹੀ ਹੋਣੀ ਵਿੱਚ ਨਾ ਵਿੱਚ ਕਿਤੇ ਨਾ ਕਿਤੇ। ਅਸੀਂ ਇੱਕ ਇੱਕ ਸੈਨਿਕ ਇਦਾਂ ਹੁੰਦਾ ਕਿ ਉਹ ਹਰ ਬੰਦੇ ਬਾਰੇ ਸੋਚਦਾ ਕਿ ਸਾਡੇ ਏਰੀਏ ਦਾ ਹਰ ਬੰਦਾ ਸੁਖੀ ਰਹੇ, ਖੁਸ਼ ਰਹੇ। ਜੇ ਉਹਨੂੰ ਕਿਤੇ ਆਫ ਡਿਊਟੀ ਵੀ ਰਸਤੇ 'ਚ ਵੀ ਕੁਝ ਇਦਾਂ ਦੀ ਚੀਜ਼ ਮਿਲਦੀ ਹੈ, ਉਹਦੀ ਵੀ ਉਹ ਬੰਦਾ ਹੈਲਪ ਕਰਦਾ ਹੈ, ਇੱਕ ਸੈਨਿਕ। ਤੇ ਇੱਕ ਮੈਂ ਹੋਰ ਗੱਲ ਦੱਸਣੀ ਚਾਹੁੰਦਾ ਪ੍ਰਸ਼ਾਸਨ ਨੂੰ, ਭਗਵੰਤ ਮਾਨ ਸਰਕਾਰ ਨੂੰ, ਕਿ ਹੀਅਰਿੰਗ ਹੁੰਦੀ ਹੈ, ਮੈਂ ਇਹ ਚੀਜ਼ ਜੋ ਚੀਜ਼ ਦੇਖੀ ਹੈ, ਨੋਟਿਸ ਕੀਤੀ ਹੈ, ਮੈਂ ਉਸੇ ਮੁੱਦੇ ਬਾਰੇ ਗੱਲ ਕਰਾਂਗਾ ਕਿ ਜਦੋਂ ਹੀਅਰਿੰਗ ਹੁੰਦੀ ਹੈ, ਉਸੇ ਲਾਈਨ ਵਿੱਚ, ਹੀਅਰਿੰਗ ਦੀ ਲਾਈਨ ਵਿੱਚ ਇੱਕ ਕਾਤਲ ਖੜਾ ਹੈ, ਇੱਕ ਚੋਰ ਖੜਾ ਹੈ, ਇੱਕ ਡਾਕੂ ਖੜਾ ਹੈ, ਉਸੇ ਲਾਈਨ ਵਿੱਚ ਇੱਕ ਫੌਜ ਦਾ ਜਵਾਨ ਖੜਾ ਹੈ, ਆਪਣੇ ਘਰ ਦੇ ਹੱਕਾਂ ਲਈ ਲੜਨ ਵਾਲਾ। ਜੋ ਤੀਸਰਾ ਪਰਸਨ ਦੇਖਣੇ ਵਾਲਾ ਹੈ, ਉਹਨੂੰ ਨਹੀਂ ਪਤਾ ਇਹਦੀ ਕੀ ਪ੍ਰੋਬਲਮ ਹੈ। ਉਹਦੀ ਨਜ਼ਰ 'ਚ ਸਾਡੀ ਜੋ ਆਪਣੀ ਉੱਚਾ ਉਪਾਧੀ ਹੈ ਦੁਨੀਆ ਦੇ ਵਿੱਚ, ਉਹ ਡਾਊਨ ਹੁੰਦੀ ਹੈ। ਕਿਤੇ ਨਾ ਕਿਤੇ ਦੁਨੀਆ ਨੂੰ ਦੇਖਣ ਵਾਲੇ ਨੂੰ ਇਹ ਲੱਗਦਾ ਕਿ ਪਤਾ ਨਹੀਂ ਭਾਈ ਇਹਨੇ ਕੀ ਕਾਂਡ ਕੀਤਾ, ਕੀ ਕਰ ਦਿੱਤਾ। ਕਿ ਇਹ ਮੈਂ ਇਹ ਕਹਿਣਾ ਚਾਹੁੰਦਾ, ਜੋ ਸਿਵਲ ਮੁੱਦੇ ਹੈ, ਜਿੱਦਾਂ ਘਰ ਦਾ ਮੁੱਦਾ, ਉਹਨਾਂ ਦਾ ਅਲੱਗ ਕੁਝ ਬਣਾਇਆ ਜਾਵੇ। ਜੋ ਇਹ ਕ੍ਰਿਮੀਨਲ ਮੁੱਦੇ ਹੈ, ਇਹਨਾਂ ਦਾ ਕੋਈ ਲਾਈਨ ਵਗੈਰਾ ਅਲੱਗ ਕੀਤੀ ਜਾਵੇ। ਤੇ ਮੈਂ ਬੇਨਤੀ ਕਰਦਾ ਬਾਰ-ਬਾਰ ਸਭ ਨੂੰ ਕਿ ਸਾਡੀ ਹੈਲਪ ਕਰੋ। ਜੇ ਇਹ ਮੁੱਦਾ ਨਾ ਸਾਡੀ ਹੈਲਪ ਹੋਈ ਤਾਂ ਅਸੀਂ ਇਹ ਸੰਘਰਸ਼ ਸਾਡਾ ਕੰਟੀਨਿਊ ਜਾਰੀ ਰਹੂਗਾ ਤੇ ਸਾਡੀਆਂ ਜਥੇਬੰਦੀਆਂ, ਸੈਨਿਕ ਸਭ ਜਥੇਬੰਦੀਆਂ ਸਾਡੇ ਨਾਲ ਨੇ। ਮੈਂ ਸਾਰੀਆਂ ਜਥੇਬੰਦੀਆਂ ਦਾ ਦਿਲੋਂ ਧੰਨਵਾਦ ਕਰਦਾ ਤੇ ਪੱਤਰਕਾਰ ਵੀਰਾਂ ਦਾ ਵੀ।